ਸਾਧ ਸੰਗਤ ਜੀਓ, Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਅੱਜ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਪਿਆਰਿਓ। ਜਿੱਥੇ ਰਾਜਵੀਰ ਜਵੰਦਾ ਦੀ ਧੜਕਣ ਠੀਕ ਹੋਈ ਹੈ ਸੰਤ ਬਾਬਾ ਪਰਮਜੀਤ ਸਿੰਘ ਜੀ ਦੇ ਬਚਨਾਂ ਸਦਕਾ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਤੁਸੀਂ ਸਾਰੇ ਜਿਸ ਤਰ੍ਹਾਂ ਜਾਣਦੇ ਹੀ ਹੋ ਕਿ ਸਾਡਾ ਵੀਰ ਰਾਜਵੀਰ ਜਵੰਦਾ ਜੋ ਕਿ ਬਿਲਕੁਲ ਗੰਭੀਰ ਸੱਟਾਂ ਲੱਗਣ ਦੇ ਕਾਰਨ ਹਸਪੀਟਲ ਦੇ ਵਿੱਚ ਹੈ, ਹਸਪੀਟਲ ਦੇ ਵਿੱਚ ਭਰਤੀ ਹੈ। ਬਹੁਤ ਜ਼ਿਆਦਾ ਹਾਲਤ ਜਿਹੜੀ ਹੈ ਉਸਦੀ ਗੰਭੀਰ 27 ਸਤੰਬਰ ਤੋਂ ਲੈ ਕੇ। ਪਰਮਾਤਮਾ ਕਿਰਪਾ ਕਰੇ, ਸਾਰਿਆਂ ਦੀ ਕਿਰਪਾ ਕਰੇ, ਜਿੰਨੇ ਵੀ ਹਸਪੀਟਲਾਂ ਦੇ ਵਿੱਚ ਨੇ, ਬਿਮਾਰੀਆਂ ਦੇ ਨਾਲ, ਦੁੱਖਾਂ ਦੇ ਨਾਲ ਜੂਝ ਰਹੇ ਨੇ, ਸਤਿਗੁਰੂ ਜੀ ਸਭਨਾਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਭਨਾਂ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰੇ ਮੇਰਾ ਮਾਲਕ। ਸਤਿਗੁਰੂ ਸਭ ਤੇ ਕਿਰਪਾ ਕਰਨ। ਗੁਰਮੁਖ ਪਿਆਰਿਓ, ਬਾਬਾ ਜੀ ਨੇ ਬਚਨ ਕੀਤਾ ਸੀ, ਮਹਾਂਪੁਰਖਾਂ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਬਿਲਕੁਲ ਠੀਕ ਹੋਏਗਾ, ਘਬਰਾਓ ਨਾ, ਕਿਸੇ ਗੱਲੋਂ ਚਿੰਤਾ ਨਾ ਕਰੋ। ਤੇ ਬਚਨ ਕੀਤੇ ਸਨ ਕਿ ਬਿਲਕੁਲ ਠੀਕ ਹੋ ਜਾਏਗਾ। ਸਾਧ ਸੰਗਤ, ਉਹਦੇ ਦਿਲ ਦੀ ਜਿਹੜੀ ਧੜਕਣ ਹੈ ਉਹ ਬਿਲਕੁਲ ਠੀਕ ਹੋ ਗਈ ਹੈ, ਜਿਹੜੀ ਕਿ ਬਿਲਕੁਲ ਹੀ ਡਾਊਨ ਹੋ ਚੁੱਕੀ ਸੀ, 99% ਕੰਮ ਕਰਨੀ ਬੰਦ ਕਰ ਚੁੱਕੀ ਸੀ। ਸੋ ਉਹ ਬਿਲਕੁਲ ਹੁਣ ਠੀਕ ਹੋਈ ਹੈ। ਡਾਕਟਰਾਂ ਨੇ ਤਾਜ਼ਾ ਅਪਡੇਟ ਸਾਂਝਾ ਕੀਤਾ ਤੇ ਵਾਹਿਗੁਰੂ ਅੱਗੇ ਅਰਦਾਸਾਂ ਨੇ, ਉਹਨਾਂ ਦੇ ਪੂਰੇ ਪਰਿਵਾਰ ਨੇ ਬੇਨਤੀ ਕੀਤੀ ਹੈ ਕਿ ਸਾਰੇ ਜਣੇ ਅਰਦਾਸ ਕਰੋ, ਸਾਡੀ ਵੀ ਅਰਦਾਸ ਹੈ, ਤੁਸੀਂ ਵੀ ਕਰੋ ਕਿ ਬਿਲਕੁਲ ਹੀ ਠੀਕ ਹੋ ਜਾਵੇ। ਤੋਂ ਕਿਸੇ ਗੱਲ ਦੀ ਇੱਦਾਂ ਦੀ ਕੋਈ ਗੱਲਬਾਤ ਜਿਹੜੀ ਆ ਉਹ ਨਾ ਰਵੇ। ਪਰਮਾਤਮਾ ਸਭ ਤੇ ਕਿਰਪਾ ਕਰਦੇ, ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਸੋ ਬਿਲਕੁਲ ਸਾਨੂੰ ਚਾਹੀਦਾ ਹੈ ਕਿ ਅਸੀਂ ਉਸ ਰੱਬ ਅੱਗੇ ਅਰਦਾਸ ਜ਼ਰੂਰ ਕਰੀਏ, ਸਾਧ ਸੰਗਤ, ਉਸ ਪਰਮਾਤਮਾ ਅੱਗੇ ਅਰਦਾਸ ਜ਼ਰੂਰ ਕਰੀਏ, ਕਿਉਂਕਿ ਅਰਦਾਸ ਸਾਰੀਆਂ ਚੀਜ਼ਾਂ ਦਾ ਹੱਲ ਹੈ। ਅਰਦਾਸ ਹਰ ਇੱਕ ਚੀਜ਼ ਦਾ ਹੱਲ ਹੈ। ਤੇ ਪਿਆਰਿਓ, ਜਿਹੜਾ ਅਰਦਾਸ ਕਰਦਾ ਹੈ ਨਾ, ਜਿਹੜਾ ਅਰਦਾਸ ਕਰਦਾ ਹੈ, ਜਿਹੜਾ ਅਰਦਾਸ ਦੇ ਵਿੱਚ ਜੁਟਿਆ ਹੋਇਆ ਤੇ ਸਾਧ ਸੰਗਤ ਸਤਿਗੁਰੂ ਉਹਦੇ ਤੇ ਰਹਿਮਤ ਜ਼ਰੂਰ ਕਰਦੇ ਨੇ। ਅਰਦਾਸ ਦੇ ਅੱਖਰੀ ਅਰਥ ਹੀ ਬੜੇ ਵਧੀਆ ਨੇ। ਐੜੇ ਦਾ ਅਰਥ ਹੈ ਅਰਜ਼ੋਈ ਉਸ ਪਰਮਾਤਮਾ ਦੇ ਅੱਗੇ, ਦੱਦੇ ਦਾ ਅਰਥ ਹੈ ਦਾਤਾਂ ਦੇਣ ਵਾਲਾ ਦਾਤਾਰ, ਤੇ ਰਾਰੇ ਦਾ ਅਰਥ ਹੈ ਰਖਵਾਲਾ, ਸੱਸੇ ਦਾ ਅਰਥ ਹੈ ਉਹ ਸਹਾਇਤਾ ਕਰਨ ਵਾਲਾ, ਪ੍ਰਤਪਾਲਣਾ ਕਰਨ ਵਾਲਾ। ਪਿਆਰਿਓ, ਯਾਦ ਰੱਖਿਓ, ਪਰਮਾਤਮਾ ਕੀ ਹੈ ਸਭ ਤੋਂ ਵੱਡੀ ਗੱਲ। ਹੁਣ ਜੇ ਆਪਾਂ ਸਮਝਣਾ ਹੋਵੇ ਨਾ, ਕਦੇ ਸਮਝੀਏ, ਛੋਟੇ ਸ਼ਬਦਾਂ ਦੇ ਵਿੱਚ ਜੇ ਸਮਝਣਾ ਹੋਵੇ ਤੇ ਛੋਟੇ ਸ਼ਬਦਾਂ ਦੇ ਵਿੱਚ ਜੇ ਆਪਾਂ ਇਸ ਚੀਜ਼ ਨੂੰ ਸਮਝੀਏ, ਜੇ ਇਸ ਚੀਜ਼ ਨੂੰ ਆਪਾਂ ਵਿਚਾਰੀਏ ਸਾਧ ਸੰਗਤ, ਤਾਂ ਬਹੁਤ ਵੱਡੇ ਅਰਥ ਨੇ। ਤੁਹਾਡਾ ਭਗਵਾਨ ਭਲਾ ਕਰਨ ਵਾਲਾ, ਜਿਵੇਂ ਆਪਾਂ ਸੌਖੇ ਸ਼ਬਦਾਂ ਵਿੱਚ ਸਮਝਦੇ ਹਾਂ ਗੋਡ, ਜੀ ਦਾ ਮਤਲਬ ਕੀ ਹੈ ਜੀ? ਜਨਰੇਟਰ, ਜਿਹਨੇ ਸਾਨੂੰ ਪੈਦਾ ਕੀਤਾ, ਜਿਹਨੇ ਸਾਨੂੰ ਬਣਾਇਆ, ਜਿਹਨੇ ਸਾਰਾ ਕੁਝ ਦਿੱਤਾ। ਤੇ ਪਿਆਰਿਓ, ਤੇ ਓ ਦੇ ਅਰਥ ਕੀ ਨੇ? ਆਪਰੇਟਰ, ਜਿਹੜਾ ਸਾਨੂੰ ਚਲਾ ਰਿਹਾ, ਤਿੰਨ ਲੋਕਾਂ ਨੂੰ ਚਲਾ ਰਿਹਾ ਉਹ ਪਰਮਾਤਮਾ। ਸਾਨੂੰ ਆਪਦੀ ਆਪਦੀ ਫਿਕਰ ਹੈ ਨਾ, ਪਰਮਾਤਮਾ ਨੂੰ ਤਿੰਨੇ ਲੋਕਾਂ ਦੀ ਫਿਕਰ ਹੈ। ਦੇਖੋ, ਪਰਮਾਤਮਾ ਨੇ ਤਿੰਨੇ ਲੋਕਾਂ ਨੂੰ, ਛੋਟੇ ਤੋਂ ਛੋਟੇ ਜੀਵ ਜੰਤੂਆਂ ਨੂੰ ਵੀ ਪਾਲਣਾ ਹੈ। ਤੇ ਹੁਣ ਤੀਜਾ ਕੀ ਹੈ? ਡੀ। ਡੀ ਦਾ ਅਰਥ ਕੀ ਹੈ? ਡਿਸਟਰੋਏ। ਜੋ ਪਰਮਾਤਮਾ ਜੇਕਰ ਪਾਲਣ ਦੀ ਸ਼ਕਤੀ ਰੱਖਦਾ ਹੈ, ਜਨਮ ਦੇਣ ਦੀ, ਸਾਨੂੰ ਬਣਾਉਣ ਦੀ ਤਾਕਤ ਰੱਖਦਾ, ਤੇ ਉਹ ਜਿਹੜਾ ਹੈ ਢਾਉਣ ਦੀ ਸ਼ਕਤੀ ਵੀ ਰੱਖਦਾ ਹੈ ਤੇ ਉਹ ਡਿਸਟਰੋਏ ਵੀ ਕਰ ਸਕਦਾ ਹੈ। ਕਹਿਣ ਤੋਂ ਭਾਵ ਵੀ ਉਹ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਹੀ ਸੁਖੀ ਰਿਹਾ ਜਾ ਸਕਦਾ ਹੈ, ਉਹ ਸਤਿਗੁਰ ਦੇ ਭਾਣੇ ਵਿੱਚ ਰਹਿ ਕੇ ਹੀ ਖੁਸ਼ ਰਿਹਾ ਜਾ ਸਕਦਾ ਹੈ। ਤੇ ਪਿਆਰਿਓ, ਉਹਦੇ ਤੋਂ ਬਾਹਰ ਜਾ ਕੇ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਜੇਕਰ ਅੱਜ ਰੱਬ ਅੱਗੇ ਅਰਦਾਸਾਂ ਕਰੀਏ, ਸਾਧ ਸੰਗਤ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਤੇ ਪਿਆਰਿਓ, ਰੱਬ ਅੱਗੇ ਕੀਤੀ ਹੋਈ ਅਰਦਾਸ ਪ੍ਰਵਾਨ ਹੁੰਦੀ ਹੈ, ਹੰਕਾਰ ਪ੍ਰਵਾਨ ਨਹੀਂ ਹੁੰਦਾ। ਯਾਦ ਰੱਖਿਓ, ਜਿਹੜੇ ਬਹੁਤੇ ਹੰਕਾਰ ਕਰਦੇ ਆ ਨਾ, ਅਹੁਦਿਆਂ ਦਾ, ਮਾਣ ਦਾ ਹੰਕਾਰ ਕਰਦੇ ਆ, ਧਨ ਦੌਲਤ ਦਾ ਹੰਕਾਰ ਕਰਦੇ ਆ, ਤੇ ਇੱਕ ਨਾ ਇੱਕ ਦਿਨ ਮਿੱਟੀ ਵਿੱਚ ਮਿਲ ਜਾਂਦੇ ਆ। ਰੱਬ ਐਸੇ ਤਰੀਕੇ ਨਾਲ ਹੰਕਾਰ ਤੋੜਦਾ ਹੈ। ਤੇ ਯਾਦ ਰੱਖਿਓ, ਉਹ ਬੰਦਾ ਕਿਸੇ ਅੱਗੇ ਜਿਹੜਾ ਹੈ ਹੱਥ ਅੱਡਣ ਤੋਂ ਜਾਂ ਕੋਈ ਗੱਲ ਕਰਨ ਤੋਂ ਵੀ ਕਤਰਾਉਂਦਾ ਹੈ। ਯਾਦ ਰੱਖਿਓ, ਸੱਚਾਈ ਹੈ ਜੀ, ਮੈਂ ਐਸੇ ਬੰਦਿਆਂ ਨੂੰ ਵੇਖਿਆ। ਸੋ ਹੰਕਾਰ ਕਿਸੇ ਗੱਲ ਦਾ ਨਹੀਂ ਪਿਆਰਿਓ, ਇਹ ਨਹੀਂ ਪਤਾ ਕਿਹੜੇ ਵੇਲੇ ਕੀ ਹੋ ਜਾਣਾ। ਸਾਰਿਆਂ ਲਈ ਅਰਦਾਸ ਕਰੀਏ, ਸਾਰਿਆਂ ਨੂੰ ਇੱਕ ਸਮਝੀਏ, ਇਨਸਾਨੀਅਤ ਨੂੰ ਸਮਝੀਏ ਔਰ ਸਭਨਾਂ ਲਈ ਅਰਦਾਸ ਕਰੀਏ, ਸਭਨਾਂ ਦੇ ਸਿਰ ਤੇ ਪਰਮਾਤਮਾ ਕਿਰਪਾ ਕਰੇ, ਕਿਸੇ ਨੂੰ ਵੀ ਇਹੋ ਜਿਹੇ ਸਮੇਂ 'ਚ ਨਾ ਲੰਘਣਾ ਪਵੇ। ਵੀਰ ਰਾਜਵੀਰ ਬਿਲਕੁਲ ਠੀਕ ਹੋਵੇ, ਸਾਰੇ ਹੀ ਠੀਕ ਹੋਣ, ਸਮੂਹ ਬੰਦੀ ਸਿੰਘ ਬਾਹਰ ਆਉਣ ਤੇ ਲੜਾਈਆਂ ਝਗੜੇ ਜਿਹੜੇ ਨੇ ਖਤਮ ਹੋ ਜਾਣ, ਇੱਕ ਦੂਜੇ ਨਾਲ ਜਿਹੜੇ ਲੜਾਈਆਂ ਝਗੜੇ ਹੋ ਰਹੇ ਆ ਸਾਧ ਸੰਗਤ ਦੇ ਖਤਮ ਹੋ ਜਾਣ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲੀਏ ਔਰ ਬਿਨਾਂ ਗੱਲ ਤੋਂ ਜਿਹੜੀਆਂ ਲੜਾਈਆਂ ਨੇ, ਝਗੜੇ ਨੇ ਬਾਹਰ, ਉਹ ਸਾਡੇ ਖਤਮ ਕਰਨ ਦੀ ਅਸੀਂ ਕੋਸ਼ਿਸ਼ ਕਰੀਏ। ਸੌਰੀ ਫੀਲ ਕਰਕੇ ਝਗੜੇ ਖਤਮ ਕਰ ਦਈਏ ਸਾਧ ਸੰਗਤ, ਆਪਾਂ ਵੀ ਚੈਨ ਨਾਲ ਰਵਾਂਗੇ ਤੇ ਅਗਲਾ ਵੀ ਚੈਨ ਨਾਲ, ਤੇ ਇਸ ਚੀਜ਼ ਨਾਲ ਪਿਆਰ ਵਧੇਗਾ। ਪੈਸੇ ਦੇ ਪਿੱਛੇ ਨਾ ਜਾਇਆ ਕਰੋ ਵੀ ਪੈਸਾ ਮੇਰਾ ਐ ਹੋ ਰਿਹਾ, ਜੇ ਹੋ ਰਿਹਾ। ਪਿਆਰ ਨਾਲ ਬੈਠ ਕੇ ਮਾਮਲੇ ਨੂੰ ਸੁਲਝਾ ਲਓ ਸਾਧ ਸੰਗਤ, ਝਗੜੇ ਖਤਮ ਕਰੀਏ, ਅੱਧੀਆਂ ਲੜਾਈਆਂ ਖਤਮ ਹੋ ਜਾਣਗੀਆਂ, ਦੁਨੀਆ ਸੁਖੀ ਬਸਣ ਲੱਗ ਜੇਗੀ। ਕਹਿਣ ਤੋਂ ਭਾਵ ਵਾਹਿਗੁਰੂ ਜੀ ਕਾ ਖਾਲਸਾ।